ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸ ਡੀ ਐਮ ਬਟਾਲਾ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਵਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁੱਛਗਛ ਆਪਾਂ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫ ਕੀ ਆਇਆ ਜਾ ਸਕਦਾ ਅਜੀ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਕੀ ਸਰਪਨ ਡੀ ਮਾਈ ਇਨਸਪੈਕਟਰ ਅੰਦਰਜੀਤ ਸਿੰਘ ਆ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਰਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਹੈਂਡਰਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉ ਉਹਨਾਂ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਬਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰਾਂਟ ਕੀਤਾ ਗਿਆ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਿਸ਼ਾਪਾ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫ ਨੇ ਆਇਆ ਜਾ ਸਕਦਾ ਜੀ ਅਜੀ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਸ਼ ਤੇ ਫੋਕਸ ਕਰੀ ਕਿਸ ਤਰ੍ਹਾਂ ਬਣਾ ਦੀ ਮੈਂ ਇਨਸਪੈਕਟਰ ਇੰਦਰਜੀਤ ਸਿੰਘ ਆ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਗੱਲ ਵਿਜੀਲੈਂਸ ਨੇ ਰੈਡ ਹੈਂਡਡ ਡ੍ਰੈਪ ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਨੇ ਟਰੈਪ ਸੀਗਾ ਪਰ ਜਦੋਂ ਅਸੀਂ ਮੌਕੇ ਤੇ ਟਰੈਪ ਕੀਤਾ ਤਾਂ ਉੱਥੇ 13 ਲੱਖ ਦੇ ਆਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇ ਉਹਨਾਂ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਕਿ ਲਿਸਟ ਬਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਮਨੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਜਿਵੇਂ ਅਸੀਂ ਮਾਨ ਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਪਾ ਕਰ ਰਹੇ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੇ ਨੇ ਗਿਆ ਜਾ ਸਕਦਾ ਅਜੀ ਤੇ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰੀ ਕਿ ਸਰ ਮੈਂ ਇਨਸਪੈਕਟਰ ਇੰਦਰਜੀਤ ਸਿੰਘ ਆ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਹਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿ ਉਹ ਉਹਨਾਂ ਨੋਟਾਂਵਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਬਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਾਪਾ ਕਰ ਰਹੇ ਆ ਉਹ ਵੇਖੋ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀ ਸ਼ਨੀ ਘਾਇ ਜਾ ਸਕਦਾ ਅਜੀਤ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਕੀ ਸਰਪਨ ਡੀ ਮਾਈਨ ਇੰਸਪੈਕਟਰ ਅਨੰਤਜੀਤ ਸਿੰਘ